ਬੋਲਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Friend Boutique Muktsar ਤੋਂ। ਜਿਵੇਂ ਕਿ ਆਪਾਂ ਨੀਡਲ ਵਰਕ ਸਿੱਖ ਰਹੇ ਹੈਗੇ ਆ, ਸਿਖਾ ਰਹੇ ਹਾਂ ਹਨਾ, ਉਹਦੇ ਵਿੱਚ ਆਪਾਂ ਕੱਲ੍ਹ ਤੁਹਾਨੂੰ ਆਹ ਵਾਲਾ ਟਾਂਕਾ ਜਿਹੜਾ ਸਿਖਾਇਆ ਸੀਗਾ, ਕੱਚੀ ਸਿੰਧੀ ਇਹਨੂੰ ਬੋਲਦੇ ਨੇ, ਤੇ ਬੈਕ ਸਾਈਡ ਤੋਂ ਇਹ ਸ਼ੈਡੋ ਵਰਕ ਬਣ ਜਾਂਦਾ ਤੇ ਬਹੁਤ ਸੋਹਣਾ ਲੱਗਦਾ ਵਰਕ ਕੀਤਾ ਹੋਇਆ। ਇਹ ਬਸ ਆਪਣਾ ਫੁੱਲ ਹੈ ਜਿਹੜਾ ਕੰਪਲੀਟ ਹੋਣ ਵਾਲਾ, ਤੇ ਇਹਦੀ ਕੰਪਲੀਟ ਲੁੱਕ ਦੇਖਿਓ ਕਿੰਨੀ ਸੋਹਣੀ ਆਉਂਦੀ ਹੈ। ਤੇ ਤੁਸੀਂ ਐਵੇਂ ਦੇ ਫਲਾਵਰਸ ਪਾ ਕੇ ਪੂਰੇ ਸੂਟ ਦੇ ਉੱਤੇ ਸਪਰੈਡ ਕਰ ਸਕਦੇ ਹੋ ਹਨਾ, ਤੇ ਬਹੁਤ ਹੀ ਪਿਆਰਾ ਜਿਹੜਾ ਇਹ ਡਿਜ਼ਾਈਨ ਹੈ ਬਣ ਕੇ ਰੈਡੀ ਹੋ ਜਾਂਦਾ, ਤੇ ਇਹਦੇ ਨਾਲ ਆਪਾਂ ਸੌਖੇ ਤਰੀਕੇ ਨਾਲ ਆਪਦਾ ਸੂਟ ਹੈ ਜਿਹੜਾ ਰੈਡੀ ਕਰ ਸਕਦੇ ਹਾਂ। ਦੇਖੋ, ਇਹ ਸਾਰਾ ਤੁਸੀਂ ਪੁੱਛਦੇ ਹੋ ਵੀ ਕਿਹੜੇ ਫੁੱਲ ਦੇ ਵਿੱਚ ਕਿਹੜਾ ਟਾਂਕਾ ਯੂਜ਼ ਕਰਨਾ। ਹੁਣ ਆਹ ਵਾਲਾ ਸਾਰਾ ਫੁੱਲ ਹੈ ਹਨਾ, ਇਹਦੇ ਵਿੱਚ ਆਪਾਂ ਸਾਰੇ 'ਚ ਆਹੀ ਇੱਕ ਟਾਂਕਾ ਯੂਜ਼ ਕਰਕੇ ਪੂਰਾ ਡਿਜ਼ਾਈਨ ਹੈ ਜਿਹੜਾ ਰੈਡੀ ਕਰਤਾ। ਹੁਣ ਜਿਵੇਂ ਉੱਪਰ ਪੱਤੀਆਂ ਨੇ, ਇਹ ਵੀ ਆਪਾਂ ਤੁਹਾਨੂੰ ਭਰ ਕੇ ਦਿਖਾਵਾਂਗੇ। ਇਹ ਪੱਤੀਆਂ ਨੂੰ ਤੁਸੀਂ ਇਹਨਾਂ ਇਸ ਟਾਂਕੇ ਨਾਲ ਵੀ ਭਰ ਸਕਦੇ ਹੋ, ਤੇ ਜਿਹੜੀਆਂ ਸ਼ੇਡ ਵਾਲੀਆਂ ਸਿਖਾਈਆਂ ਸੀ ਤੁਹਾਨੂੰ ਉਹਦੇ ਨਾਲ ਵੀ ਭਰ ਸਕਦੇ ਹੋ, ਤੇ ਜਾਂ ਜਿਹੜਾ ਇੱਕ ਆਪਾਂ ਤੁਹਾਨੂੰ ਸਿਖਾਇਆ ਸੀਗਾ ਉਹ ਗੰਢ ਪਾ ਕੇ ਹਨਾ, ਉਹਦੇ ਨਾਲ ਵੀ ਭਰ ਸਕਦੇ ਹੋ। ਜਿਵੇਂ ਹੁਣ ਆਹ ਸੈਂਟਰ ਆ, ਸੈਂਟਰ ਨੂੰ ਆਪਾਂ ਕਾਹਦੇ ਨਾਲ ਬਣਾਉਣਾ? ਸੈਂਟਰ ਵੀ ਤੁਸੀਂ ਇਸੇ ਇਹਦੇ ਨਾਲ ਵੀ ਬਣਾ ਸਕਦੇ ਹੋ, ਪਰ ਸੈਂਟਰ ਦੇ ਵਿੱਚ ਨਾ ਗੰਢ ਦਾ ਬੂਰ ਜਿਹਾ ਭਰਿਆ ਬੜਾ ਸੋਹਣਾ ਲੱਗਦਾ ਹੁੰਦਾ। ਜਿਵੇਂ ਐਂ ਇੱਕ ਦੋ ਵਾਰੀ ਕਰ ਲਓ ਸੂਈ ਦੇ ਉੱਤੇ ਧਾਗਾ, ਤੇ ਇਹਨੂੰ ਇੱਥੋਂ ਹੀ ਐਂ ਨੀਚੇ ਕਰ ਦਿਓ, ਤਾਂ ਗੰਢ ਦੇਖਿਓ ਬਣ ਕੇ ਕਿੰਨੀ ਸੋਹਣੀ ਰੈਡੀ ਹੁੰਦੀ। ਇਹਨੂੰ ਬੂਰ ਟਾਂਕਾ ਵੀ ਕਹਿ ਦਿੰਦੇ ਨੇ ਤੇ ਗੰਢ ਟਾਂਕਾ ਵੀ ਕਹਿ ਦਿੰਦੇ ਨੇ। ਤੇ ਇਹਦੀਆਂ ਆਲੇ ਦੁਆਲੇ ਪੰਜ ਛੇ ਹੋਰ ਪਾ ਦਿਓ ਤੇ ਸੈਂਟਰ ਹੈ ਜਿਹੜਾ ਬਣ ਕੇ ਬਹੁਤ ਸੋਹਣਾ ਰੈਡੀ ਹੋ ਜਾਊਗਾ। ਇਹ ਵੀ ਇੱਕ ਬਸ ਨਵਾਂ ਟਾਂਕਾ ਲਾਓ ਵੀ ਬੂਰ ਟਾਂਕਾ। ਇਹਦੇ ਨਾਲ ਹੀ ਮੇਰਾ ਇੱਕ ਸੂਟ ਕੱਢਿਆ ਹੋਇਆ ਪ੍ਰੋਪਰ, ਮਤਲਬ ਟਰੀਜ਼ ਬਣਦੇ ਨੇ ਉਹਦੇ ਤੇ, ਬਹੁਤ ਸੋਹਣੀ ਲੁੱਕ ਦੇ ਵਿੱਚ ਉਹ ਸੂਟ ਬਣਿਆ ਹੋਇਆ। ਮੈਂ ਤੁਹਾਨੂੰ ਕਿਸੇ ਦਿਨ ਦਿਖਾਉਂਗੀ। ਤੇ ਉਵੇਂ ਵੀ ਤੁਸੀਂ ਸੂਟ ਹੈ ਜਿਹੜਾ ਰੈਡੀ ਕਰ ਸਕਦੇ ਹੋ। ਆਹ ਦੇਖੋ, ਐਵੇਂ ਗੰਢਾਂ ਪਾ ਪਾ ਕੇ ਤੇ ਬਹੁਤ ਸੋਹਣਾ ਜਿਹੜਾ ਇਹ ਬੂਰ ਟਾਂਕੇ ਦੇ ਨਾਲ ਸੈਂਟਰ ਰੈਡੀ ਹੋ ਜਾਊਗਾ। ਬਸ ਜਿੰਨੀ ਕੁ ਮੋਟੀ ਗੰਢ ਪਾਉਣੀ ਆ ਉਨੇ ਵਾਰੀ ਘੁਮਾ ਲਓ, ਧਾਗੇ ਨੂੰ ਥੋੜ੍ਹਾ ਖਿੱਚ ਕੇ ਰੱਖੋ ਤੇ ਸੈਂਟਰ ਦੇ ਵਿੱਚ ਐਵੇਂ ਬਹੁਤ ਸੋਹਣਾ ਬੂਰ ਬਣ ਕੇ, ਤੇ ਇਹਨੂੰ ਗੋਲਾਈ 'ਚ ਕਰੀ ਜਾਣਾ। ਬੜਾ ਪਿਆਰਾ ਬੂਰ ਟਾਂਕੇ ਦੇ ਵਿੱਚ ਗੰਢ ਜਿਹੜੀ ਬਣ ਕੇ ਰੈਡੀ ਹੋ ਜਾਂਦੀ ਹੈ। ਦੇਖਿਓ ਕਿੰਨੀ ਸੋਹਣੀ ਲੱਗਦੀ ਹੈ। ਦੋ ਤਿੰਨ ਵਾਰੀ ਲੰਘਾ ਲਓ ਧਾਗੇ ਨੂੰ, ਜਿੰਨਾ ਧਾਗਾ ਇਹਦੇ ਵਿੱਚ ਮੋਟਾ ਹੋਊਗਾ ਉਨਾ ਜ਼ਿਆਦਾ ਬੂਰ ਹੈ ਜਿਹੜਾ ਸੋਹਣਾ ਬਣੂਗਾ। ਠੀਕ ਹੈ, ਇਸ ਤਰੀਕੇ ਨਾਲ ਗੋਲਾਈ 'ਚ ਬਣ ਗਿਆ। ਹੁਣ ਜਿਹੜੀ ਆਹ ਵਾਲੀ ਪੱਤੀ ਹੈ, ਇਹ ਆਪਾਂ ਤੁਹਾਨੂੰ ਗ੍ਰੀਨ ਨਾਲ ਹੀ ਪਾ ਕੇ ਦਿਖਾਈਏ, ਫਿਰ ਧਾਗਾ ਨਾ ਇੱਕੋ ਜਿਹਾ ਹੋ ਜਾਂਦਾ।
ਪੂਰਾ ਇੰਨੀ ਬੂਟੀ ਵੀ ਤੁਸੀਂ ਪਾ ਕੇ ਆਪਦਾ ਸੂਟ ਤਿਆਰ ਕਰ ਸਕਦੇ ਹੋ। ਆਹ ਪੱਤੀਆਂ ਜਿਵੇਂ ਮੈਂ ਉੱਪਰ ਪਾਈਆਂ ਨੇ, ਇਹ ਪੱਤੀਆਂ ਨੂੰ ਵੀ ਤੁਸੀਂ ਇਸੇ ਟਾਂਕੇ ਨਾਲ ਹੀ ਭਰ ਸਕਦੇ ਹੋ ਤੇ ਜਿਹੜੀਆਂ ਦੂਜੀਆਂ ਆਪਾਂ ਤੁਹਾਨੂੰ ਸ਼ੇਡ ਵਾਲੀਆਂ ਪੱਤੀਆਂ ਸਿਖਾਈਆਂ ਸੀ, ਉਹਦੇ ਨਾਲ ਵੀ ਭਰ ਸਕਦੇ ਹੋ। ਆਪਾਂ ਹੁਣ ਇੱਕ ਵਾਰੀ ਇੱਕ ਡਿਜ਼ਾਈਨ ਆਪਾਂ ਰੈਡੀ ਕਰ ਰਹੇ ਹਾਂ, ਤਾਂ ਆਪਾਂ ਸਾਰੀਆਂ ਪੱਤੀਆਂ ਇਹਦੇ ਨਾਲ ਹੀ ਭਰ ਦਾਂਗੇ। ਜੇ ਤੁਹਾਨੂੰ ਬਾਹਲਾ ਮੋਟਾ ਮੋਟਾ ਤੇ ਭਾਰਾ ਕੰਮ ਪਸੰਦ ਹੈ, ਤਾਂ ਤੁਸੀਂ ਐਂਕਰ ਦੀ ਗੁੱਟੀ ਨੂੰ ਫੁੱਲ ਪਾ ਲੈਣਾ। ਜਿਵੇਂ ਇਹਦੇ 'ਚ ਮੈਂ ਚਾਰ ਲੜਾ ਪਾਇਆ ਸੀ, ਇਹਦੇ 'ਚ ਮੈਂ ਫੁੱਲ ਹੈਵੀ ਜਿਹੜਾ ਛੇ ਲੜਾ ਧਾਗਾ ਆਉਂਦਾ ਉਹ ਪਾਇਆ ਹੋਇਆ। ਤੇ ਇਹ ਪੱਤੀ ਦੀ ਲੁੱਕ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਭਰਮੀ ਪੱਤੀ ਬਣਦੀ ਹੈ, ਮਤਲਬ ਸਪੇਸ ਘੱਟ ਰਹਿੰਦੀ ਹੈ ਉਹਦੇ ਵਿੱਚ, ਥੋੜਾ ਮੋਟਾ ਮੋਟਾ ਉੱਪਰ ਨੂੰ ਉੱਭਰਵਾਂ ਕੰਮ ਆਉਂਦਾ। ਤਾਂ ਤੁਸੀਂ ਵੀ ਜਲਦੀ ਜਲਦੀ ਆਪਦਾ ਸੂਟ ਵਰਕ ਕਰੋ ਤੇ ਦੱਸੋ ਕਿਵੇਂ ਲੱਗ ਰਿਹਾ ਤੁਹਾਨੂੰ ਐਵੇਂ ਸਿੱਖਣਾ। ਤੇ ਆਪਾਂ ਜਲਦੀ ਜਲਦੀ ਹੋਰ ਵੀ ਸੋਹਣੇ ਸੋਹਣੇ ਟਾਂਕੇ ਆ ਜਿਹੜੇ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ, ਤੇ ਜਲਦੀ ਤੋਂ ਜਲਦੀ ਤੁਸੀਂ ਸਿੱਖ ਕੇ ਆਪਦੇ ਸੋਹਣੇ ਸੋਹਣੇ ਸੂਟ ਹੈ ਜਿਹੜੇ ਉਹ ਤਿਆਰ ਕਰਨੇ ਨੇ। ਬਸ ਆਪਣੀ ਪੱਤ ਫੁੱਲ ਹੈ ਜਿਹੜਾ ਕੰਪਲੀਟ ਹੋਣ ਵਾਲਾ, ਫਾਈਨਲ ਲੁੱਕ ਆਪਾਂ ਐਂਡ ਤੇ ਤੁਹਾਨੂੰ ਇਹਦੀ ਦਿਖਾਵਾਂਗੇ। ਮੈਂ ਥੋੜਾ ਜਿਹਾ ਟਾਂਕਾ ਵੱਡਾ ਲੈਂਦੀ ਹਾਂ, ਕਿਉਂਕਿ ਫਿਰ ਉਨੀ ਲੰਬੀ ਵੀਡੀਓ ਹੈ ਜਿਹੜੀ ਬਣਦੀ ਨਹੀਂ ਗੀ, ਵੀ ਜੇ ਆਪਾਂ ਬਾਹਲਾ ਬਰੀਕ ਬਰੀਕ ਕੰਮ ਕਰਨ ਲੱਗ ਜਾਈਏ, ਪਰ ਇਹ ਥੋੜਾ ਜਿਹਾ ਮੋਟਾ ਹੀ ਸੋਹਣਾ ਲੱਗਦਾ ਹੁੰਦਾ ਕੱਚੀ ਸਿੰਧੀ। ਜਿਵੇਂ ਵੀ ਤੁਹਾਨੂੰ ਪਸੰਦ ਹੋਵੇ, ਤੁਸੀਂ ਆਪਦੀ ਚੋਇਸ ਦੇ ਅਕੋਰਡਿੰਗ ਕੰਮ ਕਰ ਸਕਦੇ ਹੋ। ਅੱਜ ਆਪਾਂ ਤੁਹਾਨੂੰ ਇੱਕ ਹੋਰ ਨਵਾਂ ਟਾਂਕਾ ਸਿਖਾਵਾਂਗੇ। ਆਪਣੇ ਤਿੰਨ ਚਾਰ ਟਾਂਕੇ ਤਾਂ ਪੂਰੇ ਹੋ ਗਏ। ਇੱਕ ਦਿਨ ਆਵਾਜ਼ ਨਹੀਂ ਸੀ ਆਈ, ਤਾਂ ਆਪਣਾ ਜਿਹੜਾ ਇਹ ਕੰਮ ਹੈ ਥੋੜਾ ਜਿਹਾ ਹੋਰ ਲੰਬਾ ਚਲਾ ਗਿਆ। ਆਪਾਂ ਤੁਹਾਨੂੰ ਸੱਤ ਡੇਜ਼ ਦਾ ਕਿਹਾ ਸੀ, ਪਰ YouTube ਦੇ ਉੱਤੇ ਆਪਾਂ ਲਗਾਤਾਰ ਹੀ ਤੁਹਾਨੂੰ ਸਿਖਾਉਂਦੇ ਰਵਾਂਗੇ। ਜਿਵੇਂ ਜਿਵੇਂ ਤੁਹਾਡੀ ਡਿਮਾਂਡ ਆਉਂਦੀ ਰਹੂਗੀ, ਉਹੀ ਟਾਂਕਾ ਆਪਾਂ ਤੁਹਾਨੂੰ ਸਿਖਾ ਦਿਆ ਕਰਾਂਗੇ। ਦੇਖੋ ਜੀ, ਕੰਪਲੀਟ ਲੁੱਕ ਦੇਖੋ ਕਿੰਨੀ ਸੋਹਣੀ ਆਈ ਹੈ। Thank you.